ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਉਹ ਜਗ੍ਹਾ ਦੇ ਦਿਖਾਵਾਂਗਾ, ਜਗ੍ਹਾ ਜਿਹੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਿਸ ਜੇਲ੍ਹ ਵਿੱਚ ਪਹੁੰਚੇ ਤੇ ਦਿੱਲੀ ਨੂੰ ਜਾਂਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਤੋਂ, ਉਹ ਆ ਜੇਲ੍ਹ ਹੈ ਬੱਸੀ ਪਠਾਣਾਂ ਦੇ ਵਿੱਚ ਇਸ ਟਾਈਮ ਮੌਜੂਦ ਆ ਇਹ। ਇਹਦਾ ਬਾਹਰਲਾ ਦ੍ਰਿਸ਼ ਤੁਸੀਂ ਦੇਖ ਸਕਦੇ ਆ, ਮੁੱਖ ਗੇਟ ਆ ਇਹਦਾ ਇਸ ਜੇਲ੍ਹ ਦਾ। ਤੁਹਾਨੂੰ ਅੰਦਰ ਤੇ ਵੀ ਦਿਖਾਵਾਂਗੇ ਜੇਲ੍ਹ ਕਿਸ ਤਰ੍ਹਾਂ ਦੀ ਆ। ਸਾਰੀ ਬਾਹਰਲੇ ਪਾਸੇ ਦੀਵਾਰ ਆ ਉਹਦੀ ਜੇਲ੍ਹ ਦੀ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਨੂੰ ਜਾਂਦੇ ਹੋਏ ਇਸ ਜੇਲ੍ਹ ਦੇ ਵਿੱਚ ਇਹਨਾਂ ਨੂੰ ਰੱਖਿਆ ਗਿਆ। ਤਾਂ ਜੇਲ੍ਹ ਦੇ ਮੁੱਖ ਗੇਟ ਆਹ ਆਪਾਂ ਖੋਲ੍ਹ ਕੇ ਅੰਦਰ ਜਾਵਾਂਗੇ। ਆਹ ਦੇਖੋ ਲਓ, ਤੇ ਇਹ ਜੇਲ੍ਹ ਆ ਜਿਹੜੀ ਇਹ ਬੱਸੀ ਪਠਾਣਾਂ ਦੇ ਵਿੱਚ ਹੈ। ਇੱਦਾਂ ਦੇ ਕਮਰੇ ਇਹਦੇ ਬਣੇ ਹੋਏ ਆ ਇੱਕਣ, ਕਿੱਡੀਆਂ ਕੰਧਾਂ ਚੌੜੀਆਂ ਹਨ। ਸਾਰਾ ਕੁਛ ਇਹ ਉੱਪਰ ਜਾਣੇ ਖਾਤਰ ਪੌੜੀ ਲੱਗੀ ਵੀ ਆ, ਗੇਟ ਆ ਤੇ ਆਹ ਜੇਲ੍ਹ ਆ ਉਹ ਜਿਹੜੀ ਗੁਰੂ ਤੇਗ ਬਹਾਦਰ ਮਹਾਰਾਜ ਇਸ ਵਿੱਚ ਆਏ। ਤੇ ਇੱਧਰਲੇ ਪਾਸੇ ਆ ਗਿਆ, ਇੱਧਰ ਕੰਧ ਆ ਗਈ ਬਾਹਰ ਤੇ ਆਹ ਜੇਲ੍ਹ ਆ ਉਹ। ਤੇ ਸਾਰੇ ਤੁਸੀਂ ਦੇਖ ਸਕਦੇ ਆ ਇਹ ਬਹੁਤ ਪੁਰਾਣੇ ਇਹਦੇ ਵਿੱਚ ਜਿਹੜੇ ਰੁੱਖ ਹੈ ਉਹ ਖੜ੍ਹਿਆ ਜਿੱਕਣਾ ਉਹ ਸਾਹਮਣੇ ਬਰੋਟਾ ਜਿਹੜਾ ਉਹ ਜਿੱਦਾਂ ਹੀ ਆ ਉਹ ਬਹੁਤ ਪੁਰਾਣਾ। ਤੇ ਆਹ ਬਾਹਰਲਾ ਦ੍ਰਿਸ਼ ਹੈ, ਇੱਦਾਂ ਇਹ ਜੇਲ੍ਹ ਹੈ ਜਿਹੜੀ ਇਹ ਇਹ ਤੁਹਾਨੂੰ ਮੈਂ ਦਿਖਾ ਰਿਹਾ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਹੁੰਚੇ ਤੇ ਤੁਹਾਨੂੰ ਮੈਂ ਉਸ ਜਗ੍ਹਾ ਵੀ ਸਾਰੀ ਦਿਖਾਊਂਗਾ। ਇਹ ਬੱਸੀ ਪਠਾਣਾਂ ਦੇ ਵਿੱਚ ਆ ਇਹ, ਤੇ ਉਹ ਅੰਦਰ ਤੇ ਵੀ ਸਾਰਾ ਕੁਝ ਤੁਹਾਨੂੰ ਮੈਂ ਦਿਖਾਉਣਾ। ਤੇ ਇੱਕਣਾ ਮੁਸਲਮਾਨਾਂ ਦੇ ਵੀਰਪੁਰ ਜੀ ਇੱਥੇ ਬਣਾਏ ਹੋਏ ਆ ਤੇ ਆਹ ਅੰਦਰ ਤੇ ਆਹ ਇੱਦਾਂ, ਤੇ ਆਹ ਗੇਟ ਲੱਗਿਆ ਹੋਇਆ ਇਹਨੂੰ ਆਪਾਂ ਖੋਲ੍ਹ ਕੇ ਆ ਦੇਖੋ ਲਓ, ਜਿੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਇਹ ਜੇਲ੍ਹ ਆ ਉਹ ਸਾਰਾ ਅੰਦਰ ਤੇ ਮੈਂ ਤੁਹਾਨੂੰ ਇਹ ਦਿਖਾਉਣਾ ਹੈ ਪੂਰੀ ਦੀ ਪੂਰੀ। ਉਹ ਜੇਲ੍ਹ ਆ ਜਿਹੜੀ ਬੱਸੀ ਪਠਾਣਾਂ ਦਾ ਸਿਸਟਮ ਮੌਜੂਦ ਹੈ। ਤੇ ਇੱਧਰ ਆਹ ਸਾਰਾ ਰੂਮ ਇੱਧਰ ਬਣੇ ਵੇ ਇਹਦੇ, ਇੱਕਣਾ ਕਮਰੇ ਆ। ਇਹ ਲਓ ਦੇਖ ਲਓ, ਇੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਇੱਧਰ ਕਮਰੇ ਆ ਇੱਕਣਾ ਬਣੇ ਵੇ। ਤੇ ਇੱਧਰ ਆ ਦੇਖ ਲਓ, ਇੱਕਣਾ ਕਮਰਾ ਹੈ, ਇੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ ਇਸ ਜੇਲ੍ਹ ਦੇ ਵਿੱਚ। ਸਾਰਾ ਪੁਰਾਣਾ ਹੀ ਹੈ, ਡਾਟਾਂ ਵਗੈਰਾ ਨੂੰ ਲੱਗੀਆਂ ਵੀ ਇੱਕਣਾ ਤੇ ਬੜੀ ਸਾਫ ਸੁਥਰਾ ਇਹਦਾ ਬਣਾ ਕੇ ਰੱਖਿਆ ਵਾ ਇੱਥੇ ਇਹਨਾਂ ਨੇ ਸਾਰੇ ਹੀ।
ਅੰਦਰ ਦੇ ਸਾਰਾ ਦ੍ਰਿਸ਼ ਦਿਖਾ ਰਿਹਾ ਮੈਂ ਤੁਹਾਨੂੰ। ਉਰੇ ਕੈਦੀਆਂ ਨੂੰ ਇੱਥੇ ਰੱਖਿਆ ਜਾਂਦਾ ਸੀਗਾ। ਇਹਨਾਂ ਅੰਦਰਾਂ ਦੇ ਇੱਕ ਕਮਰੇ ਬਣੇ ਹੋਏ ਆ ਇਹ ਸਾਰੇ। ਇੱਥੇ ਕੈਦੀਆਂ ਨੂੰ ਅੰਦਰ ਆ ਜੇਲ੍ਹ ਆ ਉਹ। ਆਹ ਦੇਖੋ ਸਾਰੀ ਇੱਧਰ ਪੁਰਾਣਾ ਇੱਕਣੀ ਆ ਸਾਰਾ ਹੀ ਇਹ ਜੇਲ੍ਹ ਦਾ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਇੱਕਣਾ ਇੱਕਣਾ ਕਮਰੇ ਆ, ਇਹ ਖੁੱਲ੍ਹੇ ਕਮਰੇ ਆ ਇੱਕਣਾ ਇਹ। ਲੈ ਦੇਖ ਲਓ ਇੱਥੇ ਸਾਰਾ ਆਹ ਬੜਾ ਸਾਰਾ ਰੂਮ ਆ ਜਿਹੜਾ ਇੱਥੇ, ਇਹ ਰੂਮ ਆ ਸਾਰੇ। ਇੱਥੇ ਕੈਦੀ ਫੜ ਫੜ ਕੇ ਉਰੇ ਜਾਂਦੇ ਹੁੰਦੇ ਤੇ ਕੈਦੀਆਂ ਨੂੰ ਇਹ ਜੇਲ੍ਹ ਦੇ ਵਿੱਚ। ਇਹ ਸਾਰਾ ਸਾਨੂੰ ਜੇਲ੍ਹ ਦਾ ਅੰਦਰਲਾ ਪਾਸਾ ਜਿਹੜਾ ਇਹ ਦਿਖਾ ਰਿਹਾ ਇਹ ਸਾਰੇ। ਤੇ ਇੱਕਣਾ ਹੀ ਗੇਟ ਲੱਗੇ ਹੋਏ, ਇੱਕ ਗੇਟ ਆ ਤੇ ਇੱਧਰ ਆ ਸਾਰਾ ਹੀ ਹੈ। ਤੇ ਸਾਰਾ ਹੀ ਜੇਲ੍ਹ ਦਾ ਅੰਦਰਲਾ ਦ੍ਰਿਸ਼ ਆ ਜਿਹੜਾ ਇਹ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜਾ ਇਹ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਨੂੰ ਜਾਂਦੇ ਜਾਂਦੇ ਇਸ ਸਥਾਨ ਉੱਤੇ ਪਹੁੰਚੇ ਸੀਗੇ। ਤੇ ਉੱਧਰਲੇ ਪਾਸੇ ਬਹੁਤ ਪੁਰਾਣਾ ਹੀ ਦਰਖਤ ਇੱਕਣਾ ਇਹ। ਉੱਧਰਲੇ ਪਾਸੇ ਸਕੂਲ ਬਣਾਇਆ ਹੋਇਆ, ਉਹ ਬਹੁਤ ਪੁਰਾਣਾ, ਸਾਰੇ ਦਰਖਤ ਬਹੁਤ ਪੁਰਾਣੇ ਆ ਸਾਰੇ। ਇਹ ਤੁਸੀਂ ਦੇਖ ਸਕਦੇ ਹੋ ਇੱਧਰ ਸਾਰਾ ਹੀ ਇਹ। ਇੱਧਰਲੇ ਪਾਸੇ ਵੀ ਹੋਰ ਰੂਮ ਰਾਮ ਜੀ ਕਾਫੀ ਬਣਾਏ ਹੋਏ, ਜਿੱਕਣਾ ਦਰਖਤ ਟੁੱਟ ਟੱਟ ਗਿਆ ਹੁਣ, ਇਹ ਵੀ ਬਹੁਤ ਪੁਰਾਣੇ ਦਰਖਤ ਆ। ਦੇਖ ਲਓ ਅੰਬ ਦਾ ਬੂਟਾ ਇਹ, ਅੰਬ ਦਾ ਬੂਟਾ ਹੈ, ਦੁਬਾਰਾ ਫੁੱਟਿਆ ਆ ਫੇਰ ਵਿੱਚ ਭਲਾ। ਆਹ ਦਰਖਤ ਦਾ ਦੇਖ ਲਓ, ਬਹੁਤ ਪੁਰਾਣੇ ਦਰਖਤ ਆ ਇਹ। ਇੱਧਰਲੇ ਪਾਸੇ ਵੀ ਇੱਕ ਇੱਧਰਲੇ ਪਾਸੇ ਬਣਾਇਆ ਵਾ, ਉਹ ਵੀ ਚੀਜ਼ ਸਾਰੀ ਉਹ ਹੈ। ਜਿਹੜੀ ਜੇਲ੍ਹ ਹੈ ਇਹ ਬਹੁਤ ਪੁਰਾਣੀ ਆ ਇਹ। ਤੇ ਇੱਧਰਲੇ ਪਾਸੇ ਵੀ ਇਹਨਾਂ ਨੂੰ ਇੱਧਰਲੇ ਪਾਸੇ ਕੈਦ ਕਰ ਦਿੰਦੇ ਹੁੰਦੇ ਤੇ ਕੈਦੀਆਂ ਨੂੰ। ਸਾਰਾ ਜੇਲ੍ਹ ਆ ਜਿਹੜੀ ਇਹ ਬੱਸੀ ਪਠਾਣਾਂ ਦੇ ਵਿੱਚ ਇਸ ਟਾਈਮ ਮੌਜੂਦ ਆ। ਆਹ ਲਓ ਸਾਰੇ ਇੱਕਣਾ ਇੱਧਰਲੇ ਪਾਸੇ ਰੂਮ ਆ ਇਹ। ਤੇ ਆਹ ਸਾਰੇ ਸਾਰਾ ਇਹ ਬੱਸੀ ਪਠਾਣਾਂ ਦੇ ਵਿੱਚ ਇਸ ਟਾਈਮ ਮੌਜੂਦ ਆ ਇਹ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਨੂੰ ਜਾਂਦੇ ਜਾਂਦੇ ਇਸ ਸਥਾਨ ਉੱਤੇ ਪਹੁੰਚੇ ਤੇ ਉਹ ਜਗ੍ਹਾ ਜਿਹੜੀ ਉਹ ਸਾਰੀ ਮੈਂ ਤੁਹਾਨੂੰ ਦਿਖਾਈ ਹੈ। ਹਨੇਰੀ ਕਰਕੇ ਇਹ ਦਰਖਤ ਆ ਜਿਹੜਾ ਇਹ ਆਹ ਗਿਰ ਗਿਆ ਇਹ, ਬਹੁਤ ਪੁਰਾਣੇ ਦਰਖਤ ਆ ਸਾਰੇ, ਗਿਰਿਆ ਪਿਆ ਇਹ ਕਰਕੇ। ਇਹ ਰਾਤ ਨੂੰ ਬਹੁਤ ਵਧੀਆ ਦ੍ਰਿਸ਼ ਹੁੰਦਾ ਇਹਦਾ। ਇਹ ਲਾਈਟਾਂ ਲੂਟਾਂ ਜਿਹੜੀਆਂ ਲਾਈਆਂ ਵੀਆਂ, ਇਹਦਾ ਸੰਭਾਲੀ ਸੰਭਾਲੀ ਵੀ ਆ ਉਰੇ, ਪੂਰੀ ਸਾਂਭ ਰੱਖੀ ਵੀ ਆ ਇਹਦੀ। ਹੋਰ ਪੁਰਾਣਾ ਜਿੱਕਣਾ ਖੂਹ ਵਗੈਰਾ ਇੱਥੇ ਉੱਕਣਾ ਹੀ ਆ, ਪਾਣੀ ਆ, ਮੋਟਰ ਲੱਗੀ ਵੀ ਆ, ਸਾਰਾ ਤੁਸੀਂ ਦੇਖ ਸਕਦੇ ਆ। ਪੀਰਪੂਰ ਜਿੱਥੇ ਖਾਸੇ ਬਣਾਏ ਵੇ, ਕਿ ਮੁਸਲਮਾਨਾਂ ਦਾ ਸਮਾਂ ਤਾਂ ਇਹ। ਆਹ ਦੇਖ ਲਓ ਲੋ, ਇਹ ਪੁਰਾਣਾ ਖੂਹ ਹੈ, ਦੇਖ ਸਕਦੇ ਹੋ ਤੁਸੀਂ ਸਾਰਾ ਹੈ। ਅੰਦਰਲੇ ਪਾਸੇ ਦੀ ਬਹੁਤ ਸਾਫ ਸੁਥਰਾ ਐਨ ਬਿਲਕੁਲ, ਬਹੁਤ ਸਫਾਈ ਹੈ ਇੱਥੇ, ਬੂਟੇ ਵੀ ਲਾਏ ਵੇ ਆ। ਸਾਰੀ ਇਹ ਜੇਲ੍ਹ ਹੈ ਜਿਹੜੀ ਇਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜਦ ਪਹੁੰਚੇ ਤੇ ਇਸ ਸਥਾਨ ਉੱਤੇ ਪਹੁੰਚੇ ਤੇ ਉਹ ਤੇ ਸਾਰੀ ਮੈਂ ਤੁਹਾਨੂੰ ਬਾਹਰ ਤੇ ਐਂ ਚੰਗੀ ਤਰ੍ਹਾਂ ਦਿਖਾ ਦਿੰਦਾ ਇਸ ਸਥਾਨ ਦੀ। ਆਪਾਂ ਗੇਟ ਉੱਕਣੀ ਬੰਦ ਕਰ ਦਈਏ। ਦੋ ਗੇਟ ਲੱਗੇ, ਗੇਟ ਆ ਲੱਗਿਆ ਵਾ, ਇੱਕ ਉਹ ਅੰਦਰ ਆ ਗੇਟ, ਤੇ ਤੁਸੀਂ ਦੇਖ ਸਕਦੇ ਆ ਇਹ ਬਾਹਰਲਾ ਪਾਸਾ ਇਹਦਾ, ਇਹ ਗੇਟ ਹੈ। ਤੇ ਲਾਈਟਾਂ ਲੂਟਾਂ ਸਵਾਰ ਕੇ ਲਾਈਆਂ ਮੈਂ ਚੰਗੀ ਤਰ੍ਹਾਂ, ਬਹੁਤ ਵਧੀਆ ਜਾਣੀ ਹੈਂ, ਸਾਫ ਸੁਥਰੀ ਆ ਪੂਰਾ, ਸਫਾਈ ਬਹੁਤ ਆ ਇੱਥੇ। ਉੱਧਰ ਰੂਮ 'ਚ ਬਣਾਏ ਵੇ ਹੁੰਦੇ ਤੇ ਇੱਧਰ ਵੈਸੇ ਸਕੂਲ ਬਣਾਇਆ ਵਾ ਸਾਰਾ ਹੀ। ਇਹ ਜੇਲ੍ਹ ਦਾ ਤਾਂ ਕਮਰੇ ਬਾਅਦ 'ਚ ਬਣਾਏ ਹੋਏ ਆ ਇਹ। ਇੱਧਰ ਸਕੂਲ ਵੀ ਹੈਗਾ, ਬੱਚੇ ਵੀ ਪੜ੍ਹਦੇ ਆ। ਦਰਖਤ ਆ ਜਿਹੜੇ ਪੁਰਾਣੇ ਦਰਖਤ ਆ। ਬਾਹਰਲਾ ਪਾਸਾ ਇਹਦਾ ਸਾਰੇ ਇਹ ਹੈ। ਇਹ ਸਥਾਨ ਹੈ ਜਿਹੜਾ ਇਹ ਬੱਸੀ ਪਠਾਣਾਂ ਦੇ ਵਿੱਚ ਆ, ਜਿੱਕਣਾ ਉਹ ਪਰਲੇ ਪਾਸੇ ਆ। ਇੱਧਰ ਆ ਰੂਮ ਨੂੰ ਲਾਇਆ ਵੈਸੇ ਪੀਰ ਪੂਰ ਅੰਦਰ ਕੋਈ ਸਾਰਾ ਅੰਦਰ ਤੇ ਤੁਹਾਨੂੰ ਦ੍ਰਿਸ਼ ਜਿਹੜਾ ਮੈਂ ਦਿਖਾਇਆ ਸਾਰਾ ਹੀ ਇਸ ਜੇਲ੍ਹ ਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵੀ ਤੁਸੀਂ ਨੇ ਆਪਣਾ ਦੱਸਣਾ ਇਸ ਚੀਜ਼ ਕਿਸੇ ਕਿਹਨੇ ਕਿਹਨੇ ਦੇਖਿਆ ਇਹ, ਕਿੰਨੀ ਸਾਫ ਸੁਥਰੀ ਹੈ ਅੰਦਰ ਦੇ, ਬਹੁਤ ਸਫਾਈ ਰੱਖੀ ਵੀ ਆ। ਰਾਤ ਨੂੰ ਤਾਂ ਬਹੁਤ ਵਧੀਆ ਦ੍ਰਿਸ਼ ਹੁੰਦਾ ਇਹਦਾ ਸਾਰਾ। ਸਾਰੇ ਚਾਰੇ ਪਾਸੇ ਦੇ ਮੈਂ ਤੁਹਾਨੂੰ ਦਿਖਾਇਆ, ਸਫਾਈ ਬਹੁਤ ਹੈ, ਸਫਾਈ ਤਾਂ ਵਾਧੂ ਹੈ ਇੱਥੇ। ਤੇ ਇਹ ਆ ਸਾਰੀ ਜੇਲ੍ਹ ਜਿਹੜੀ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਨੂੰ ਜਾਂਦੇ ਜਾਂਦੇ, ਤੇ ਆਹ ਦਰਵਾਜ਼ਾ ਇੱਦਾਂ ਆਪਾਂ ਉਸ ਗੇਟ ਨੂੰ ਉੱਪਰਲੇ ਪਾਸੇ ਦੀ ਕਮਰੇ ਆ, ਇੱਥੇ ਨੂੰ ਪੌੜੀ ਚੜ੍ਹ ਕੇ ਉੱਪਰ ਵੇਖਣੇ ਬਣਾਏ ਹੋਏ ਆ ਸਾਰੇ। ਬਹੁਤ ਚੌੜੀਆਂ ਚੌੜੀਆਂ ਕੰਧਾਂ ਇਹਦੀਆਂ ਸਾਰਾ ਇੱਦਾਂ। ਇੱਕ ਆ ਗੇਟ ਛੋਟਾ ਜਿਹਾ ਹੈਗਾ, ਖੋਲ੍ਹਦਾ ਹੀ ਨਹੀਂ ਹੁੰਦਾ ਬੜੇ ਗੇਟ। ਇਹ ਹੈ ਜੇਲ੍ਹ ਸਾਰੀ।
ਦੁਬਾਰਾ ਫੇਰ ਤੁਹਾਨੂੰ ਜੇਲ੍ਹ ਜਿਹੜੀ ਦਿਖਾਈ ਹੈ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਹੁੰਚੇ ਤੇ ਇਹ ਮੁੱਖ ਗੇਟ ਆ ਉਹਦਾ, ਬੱਸੀ ਪਠਾਣਾਂ ਦੇ ਵਿੱਚ ਜੇਲ੍ਹ ਮੌਜੂਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।